ਬੀਤੇ ਦਿਨੀ ਲੁਧਿਆਣਾ ਦੇ ਪਿੰਡ ਕਾਦੀਆਂ ਤੋਂ ਮੌਜੂਦਾ ਸਰਪੰਚ ਕਰਮਚੰਦ ਦੇ ਵੱਲੋਂ ਆਪਣੇ ਉੱਪਰ ਹੋਏ ਹਮਲੇ ਨੂੰ ਲੈ ਕੇ ਲੁਧਿਆਣਾ ਦੇ ਅੰਬੇਦਕਰ ਭਵਨ ਵਿਖੇ ਇੱਕ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੌਜੂਦਾ ਸਰਪੰਚ ਕਰਮਚੰਦ ਨੇ ਦੱਸਿਆ ਕਿ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜ਼ਿਲ੍ਹਾ ਪ੍ਰਧਾਨ ਇੰਦਰਵੀਰ ਕਾਦੀਆਂ ਦੇ ਵੱਲੋਂ ਮੇਰੇ ਨਾਲ ਜਬਰਨ ਕੁੱਟਮਾਰ ਕਰਕੇ ਅਤੇ ਮੇਰਾ ਮੋਟਰਸਾਈਕਲ ਖੋਹ ਕੇ ਉਲਟਾ ਮੇਰੇ ਉੱਪਰ ਸ਼ਰਾਬ ਪੀਣ ਦੇ ਝੂਠੇ ਆਰੋਪ ਦੇ ਸੰਬੰਧ ਵਿੱਚ ਪੁਲਿਸ ਨੂੰ ਝੂਠੀ ਦਰਖਾਸਤ ਦਿੱਤੀ ਗਈ ਹੈ, ਜਿਸ ਦੀ ਮੈਂ ਲੁਧਿਆਣਾ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਦੋਸ਼ੀ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਅਤੇ ਦੂਜੇ ਪਾਸੇ ਜਦੋਂ ਇਸ ਸੰਬੰਧੀ ਥਾਣਾ ਲਾਡੋਵਾਲ ਦੇ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦੋਹਾਂ ਧਿਰਾਂ ਦੇ ਵੱਲੋਂ ਦਰਖਾਸਤ ਆਈ ਹੋਈ ਹੈ ਅਤੇ ਬਾਕੀ ਸਬੂਤਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਂ ਕਰਮਚੰਦ ਆ, ਕਾਦੀਆਂ ਪਿੰਡ ਦਾ ਮੈਂ ਸਰਪੰਚ ਹਾਂ।
ਜੀ, ਅੱਜ ਜਿਹੜੀ ਕਾਨਫਰੰਸ ਰੱਖੀ, ਕੀ ਮਸਲਾ ਜੀ?
ਇਹ ਸਾਡੇ ਨਾਲ ਧੱਕਾ ਹੋਇਆ, ਪੁਲਿਸ ਸੁਣਵਾਈ ਨਹੀਂ ਕਰ ਰਹੀ। ਇੱਕ ਜ਼ਿਮੀਂਦਾਰ ਪਰਿਵਾਰ ਨੇ ਕੁੱਟਮਾਰ ਕੀਤੀ ਆ।
ਕਿਹਦੇ ਨਾਲ ਕੁੱਟਮਾਰ ਕੀਤੀ ਹੈ?
ਮੇਰੇ ਨਾਲ।
ਕੀ ਕਾਰਨ ਸੀ, ਕਿਹੜੀ ਤਰੀਕ ਨੂੰ ਹੋਈ ਆ?
ਅੱਠ ਅੱਠ ਤਰੀਕ ਨੂੰ ਮੇਰੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ।
ਅੱਛਾ ਜੀ।
ਮੇਰੇ ਕੋਲ ਵੈਨ ਆ, ਸਕੂਲ ਵੈਨ।
ਅੱਛਾ ਜੀ।
ਉਹਦਾ ਸ਼ੀਸ਼ਾ ਤੋੜਿਆ ਗਿਆ।
ਅੱਛਾ ਜੀ।
ਨੌ ਉਹਦੀ ਮੰਮੀ ਆ ਕੇ ਮੇਰੇ ਕੋਲ ਮੰਨ ਕੇ ਗਈ ਆ ਵੀ ਅਸੀਂ ਤੇਰਾ ਸ਼ੀਸ਼ਾ ਪਵਾਵਾਂਗੇ
ਅੱਛਾ ਜੀ।
ਤੇ ਅਸੀਂ ਖਰਚਾ ਦੇਵਾਂਗੇ।
ਅੱਛਾ
ਕਾਰਨ ਕੀ ਹੈ ਜੀ? ਕਾਰਨ ਕੀ ਹੈ ਲੜਾਈ?
ਸ਼ੀਸ਼ਾ ਤੋੜਨ ਦਾ ਕਾਰਨ ਕੀ ਹੈ?
ਪਾਰਟੀ ਬਾਜੀ ਜੀ, ਪਾਰਟੀ ਬਾਜੀ ਬਸ।
ਨਹੀਂ, ਕੋਈ ਨਾ ਕੋਈ ਸਿਰਫ ਮਸਲਾ ਸ਼ੁਰੂ ਹੋਇਆ ਹੋਊਗਾ, ਤਾਂ ਥੋੜੀ।
ਕੋਈ ਪੁਰਾਣੀ ਰੰਜਿਸ਼ ਹੋਈ ਤੁਹਾਡੀ?
ਨੋ ਨੋ ਨੋ, ਕੋਈ ਕੋਈ ਪੁਰਾਣੀ ਰੰਜਿਸ਼ ਨਹੀਂ।
ਅੱਛਾ।
ਹਾਂ, ਕੋਈ ਪੁਰਾਣੀ ਰੰਜਿਸ਼ ਨਹੀਂ।
ਅੱਛਾ, ਸ਼ੀਸ਼ਾ ਤੋੜਦਾ, ਫਿਰ ਉਹਦੀ ਮਾਂ ਮਾਂ ਆ ਕੇ ਮੰਨ ਗਈ?
ਮੰਨ ਗਈ, ਉਹਨੇ ਖੁਦ ਫੋਨ ਕੀਤਾ ਮੈਨੂੰ ਵੀ ਚਾਚਾ, ਗਲਤੀ ਹੋ ਗਈ, ਮੇਰੇ ਤੋਂ ਵੱਜ ਗਈ ਡਾਂਗ
ਹਾਂਜੀ। ਹਾਂ।
ਤੇ ਮੈਂ ਤੇਰਾ ਸ਼ੀਸ਼ਾ ਤੂੰ ਪਵਾ ਲਿਆ, ਮੈਂ ਤੈਨੂੰ ਖਰਚਾ ਦੇ ਦੂੰਗਾ।
ਅੱਛਾ ਜੀ।
ਸ਼ੀਸ਼ਾ ਤੋੜਨ ਵਾਲਾ ਕੌਣ?
ਗੁਰਤੇਜ ਸਿੰਘ।
ਅੱਛਾ ਜੀ।
ਸ਼ੀਸ਼ਾ ਤੋੜਨ ਵਾਲਾ ਗੁਰਤੇਜ ਸਿੰਘ ਆ।
ਅੱਛਾ ਜੀ।
ਉਹਦੀ ਥਾਣੇ ਰਿਪੋਰਟ ਦਿੱਤੀ ਤੇਰਾਂ ਤਰੀਕ ਨੂੰ ਜਾ ਕੇ।
ਠੀਕ ਹੈ ਜੀ।
ਪੰਜ ਦਿਨ ਵੇਟ ਕੀਤੀ ਅਸੀਂ। ਐਸਐਚਓ ਨਾਲ ਮੇਰੀ ਸਿੱਧੀ ਗੱਲ ਹੋਈ। ਉਹ ਕਹਿੰਦੇ ਵੀ ਇੰਨੇ ਦਿਨ ਲੇਟ ਕਿਉਂ ਕਰ ਰਹੇ ਹੋ? ਮੈਂ ਕਿਹਾ ਅਸੀਂ ਪੰਚਾਇਤ ਹਾਂ।
ਹਾਂਜੀ।
ਅਸੀਂ ਪੰਚਾਇਤ ਹੋਣ ਦੇ ਨਾਤੇ ਉਹਨੂੰ ਪੰਜ ਦਿਨ ਦਿੱਤੇ ਵੀ ਆ ਕੇ ਮਾਫ ਆਪਣੀ ਸੌਰੀ ਫੀਲ ਕਰੇ ਜਾਂ ਆਪਣਾ ਖਰਚਾ ਦੇਵੇ ਆ।
ਹਾਂਜੀ। ਹਾਂਜੀ।
ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਦੇ ਉਹਦੇ ਵਿੱਚ ਮੈਂ ਆਪਣੀ ਕੰਪਲੇਨ ਦੇ ਵਿੱਚ ਸਤਾਈ ਤਰੀਕ ਦੇ ਵਿੱਚ ਵਿੱਚ ਦੋ ਵਾਰ ਥਾਣੇ ਜਾ ਕੇ ਪੁੱਛ ਪੜਤਾਲ ਕੀਤੀ ਵੀ ਭਾਈ ਕੀ ਕੀਤਾ ਇਸ ਮਸਲੇ ਦਾ ਹੱਲ।
ਅੱਛਾ ਜੀ।
ਕੋਈ ਨਹੀਂ ਕੀਤਾ ਉਹਨਾਂ ਨੇ।
ਹਾਂਜੀ, ਫਿਰ?
ਫਿਰ ਸਤਾਈ ਸਤਾਈ ਤਰੀਕ ਨੂੰ ਮੈਂ ਘੁੰਮ ਕੇ ਆ ਰਿਹਾ ਸੀ ਸ਼ਮਸ਼ਾਨ ਘਾਟ ਵੱਲੋਂ, ਉਧਰੋਂ ਗੁਰਤੇਜ ਗੁਰਤੇਜ ਉਹਦੇ ਘਰ ਦੇ ਬਾਹਰ ਖੜਾ ਸੀ, ਜ਼ਿਮੀਂਦਾਰ ਦੇ ਘਰ ਦੇ ਬਾਹਰ।
ਹਾਂਜੀ। ਅੱਛਾ ਜੀ।
ਇਹਨਾਂ ਦਾ
ਇੰਦਰਵੀਰ।
ਇੰਦਰਵੀਰ, ਇੰਦਰਵੀਰ ਦੇ ਘਰ ਦੇ ਬਾਹਰ ਖੜਾ ਸੀ। ਮੈਂ ਕਿਹਾ ਵੀ ਉਹ ਗੱਗ ਵੀ ਤੂੰ ਯਾਰ ਤੂੰ ਉਹਦਾ ਉਹਦਾ ਛਿਛ ਨਿੱਕ ਨੇਮ ਗੱਗ ਆ। ਮੈਂ ਕਿਹਾ ਵੀ ਗੱਗ ਤੂੰ ਯਾਰ ਨਾ ਆਇਆ ਫੋਨ ਕਰਕੇ, ਮੈਂ ਕਿਹਾ ਨਾ ਤੂੰ ਪੈਸਿਆਂ ਬਦਲੇ ਆਇਆ, ਨਾ ਤੂੰ ਆਪ ਆਇਆ।
ਅੱਛਾ ਜੀ।
ਅਸੀਂ ਨਹੀਂ ਕਹਿੰਦਾ ਤੇਰਾ ਸ਼ੀਸ਼ੇ ਸ਼ੂਸ਼ੇ ਪਵਾਉਣਾ, ਨਾ ਕੋਈ ਖਰਚਾ ਦੇਣਾ।
ਅੱਛਾ ਜੀ।
ਅੰਦਰੋਂ ਉਹਨੇ ਆਪਣੇ ਸਰਦਾਰ ਨੂੰ ਹਾਕ ਮਾਰੀ ਆ, ਆਜੋ, ਕਹਿੰਦਾ ਭਾਜੀ ਅੱਜ ਇਹਦੀ ਦਾਰੂ ਲਾਈਏ।
ਅੱਛਾ।
ਔਰ ਉਹ ਕਹਿੰਦਾ ਵੀ ਜਦੋਂ ਉਹ ਡਾਂਗ ਲੈ ਕੇ ਆ ਗਿਆ ਬਾਹਰ, ਉਹਨੇ ਮੈਨੂੰ ਢਾਹ ਲਿਆ।
ਅੱਛਾ ਜੀ।
ਉਹ ਸਾਢੇ ਛੇ ਫੁੱਟ ਜਵਾਨ ਆ, ਠੀਕ ਆ ਜੀ।
ਹਾਂਜੀ। ਹਾਂਜੀ।
ਉਹ ਬੱਤੀ ਤੇਤੀ ਸਾਲ ਦੀ ਉਮਰ ਆ, ਮੇਰੀ ਪੰਤਾਲੀ ਸਾਲ ਦੀ ਉਮਰ ਆ।
ਅੱਛਾ ਜੀ। ਠੀਕ ਹੈ ਜੀ।
ਕਹਿੰਦੇ ਤੁਹਾਨੂੰ ਚਮਾਰਨ ਦਾ ਸਰਪੰਚ ਬਣਨ ਨਹੀਂ ਦੇਣਾ ਚਾਹੀਦਾ।
ਅੱਛਾ ਜੀ। ਤੁਹਾਡੀ ਦਾਰੂ ਪੀਤੀ ਹੋਈ ਸੀ?
ਨਹੀਂ, ਰਾਤ ਦੀ ਪੀਤੀ ਹੋਈ ਸੀ।
ਅੱਛਾ ਜੀ।
ਹਾਂ,
ਫਿਰ?
ਫੇਰ ਕੁੱਟਮਾਰ ਕੀਤੀ ਹੈ ਮੇਰੇ ਘਰ ਦੇ ਪਿੰਡ ਦੇ ਨਰੇਗਾ ਵਾਲੀਆਂ ਬੁੜੀਆਂ ਮੈਨੂੰ ਘਰ ਲੈ ਆਈਆਂ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਮੈਂ ਘਰੇ ਚਲ ਗਿਆ। ਉਹਨਾਂ ਨੇ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕਰਕੇ ਮੈਨੂੰ ਥਾਣੇ ਅਰੈਸਟ ਕਰਾ ਦਿੱਤਾ।
ਅੱਛਾ ਜੀ।
ਮੇਰਾ ਟੈਸਟ ਕਰਵਾਇਆ ਗਿਆ ਅਲਕੋਹਲ ਦਾ, ਤਾਂ ਉਹ 'ਚ ਪੋਜ਼ੀਟਿਵ ਆਇਆ, ਕਿਉਂਕਿ ਘੱਟੋ ਘੱਟ ਦਾਰੂ ਜਿਹੜੀ ਆ ਬੰਦੇ ਦੇ ਸਰੀਰ ਛੱਤੀ ਘੰਟੇ ਰਹਿੰਦੀ ਆ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਤੁਸੀਂ ਪੁੱਛੋ ਜੀ।
ਜੀ, ਥਾਣਾ ਕਿਹੜਾ ਲੱਗਦਾ?
ਸਰ ਸਰ ਜਿਵੇਂ ਹੁਣ ਪੰਚਾਇਤੀ ਚੋਣਾਂ ਵੀ ਹੋਣੀਆਂ ਅੱਗੇ, ਸੋ ਲੱਗਦਾ ਵੀ ਕਿਤੇ ਨਾ ਕਿਤੇ ਟਾਰਗੇਟ ਐਸਸੀ ਭਾਈਚਾਰੇ ਨੂੰ ਕੀਤਾ ਜਾ ਰਿਹਾ ਇਸ ਤਰ੍ਹਾਂ ਪਿੰਡਾਂ ਦੇ ਵਿੱਚ?
ਸਾਨੂੰ ਲਾਡੋਵਾਲ ਲੱਗਦਾ ਜੀ। ਕੀਤਾ ਜਾ ਰਿਹਾ, ਬਿਲਕੁਲ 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 ਇੱਦਾਂ ਜੀ ਵੀ ਟਾਰਗੇਟ ਟਾਰਗੇਟ ਕੀਤਾ ਜਾ ਰਿਹਾ ਵੀ ਐਸਸੀ ਘੱਟ ਤੋਂ ਘੱਟ ਸਰਪੰਚ ਬਣਨ।
ਅੱਛਾ, ਫਿਰ ਕੀ ਮੰਗ ਆ ਤੁਹਾਡੀ? ਤੁਹਾਡੀ ਕੀ ਗੱਲਬਾਤ ਹੋਈ ਆ ਉਹ ਤੋਂ ਬਾਅਦ?
ਮੇਰੇ ਘਰੇ ਲਗਾਤਾਰ ਪੁਲਿਸ ਤਿੰਨ ਦਿਨ ਫੜਨ ਤੋਂ ਬਾਅਦ ਜਦੋਂ ਮੈਨੂੰ ਛੁਡਾ ਕੇ ਲਿਆਂਦਾ ਸਤਾਈ ਤਰੀਕ ਨੂੰ, ਉਸ ਤੋਂ ਬਾਅਦ ਤਿੰਨ ਦਿਨ ਲਗਾਤਾਰ ਪੁਲਿਸ ਨੇ ਬੁਲਾਇਆ, ਆ ਜਾਓ ਫੈਸਲਾ ਕਰਾਈਏ, ਆਓ ਫੈਸਲਾ ਕਰਾਈਏ। ਮੈਂ ਸਰਪੰਚ ਕਾਸਾਬਾਦ ਆਪਣਾ ਮੋਹਨ ਬਿਰਦੀ ਜੀ ਜਾਂਦੇ ਰਹੇ ਹਾਂ ਥਾਣੇ, ਉਹਨਾਂ ਨੇ ਕੋਈ ਟਾਈਮ ਨਹੀਂ, ਕੋਈ ਸੱ ਸੱਦਾ ਪੱਤਰ ਨਹੀਂ, ਹਰਾਸਮੈਂਟ ਕੀਤਾ ਸਾਨੂੰ। ਔਰ ਜਦੋਂ ਮਰਜ਼ੀ ਉਹ ਫੋਨ ਕਰ ਦਿੰਦਾ ਆ, ਪੁਲਿਸ ਘਰੇ ਭੇਜ ਦਿੰਦਾ ਆ।
ਹਾਂਜੀ। ਅੱਛਾ ਜੀ।
ਮੰਗ ਇਹ ਕਰਦੇ ਹਾਂ ਵੀ ਜੋ ਸਾਡੇ ਨਾਲ ਧੱਕਾ ਹੋਇਆ ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਜਾਤੀ ਸੂਚਕ ਸ਼ਬਦ ਬੋਲੇ ਆ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਕੋਈ ਸੀਸੀ
ਕੋਈ ਸਿਆਸੀ ਲਿੰਕ ਹੈ ਜੀ ਉਹਨਾਂ ਦੇ? ਕੋਈ ਸਿਆਸੀ ਲਿੰਕ ਹੈ ਜਿਹਦੇ ਕਰਕੇ ਪੁਲਿਸ ਸੁਣਵਾਈ ਹੋ ਰਹੀ ਉਹਨਾਂ ਦੀ?
ਹਾਂਜੀ ਹਾਂ ਦੇ ਕੋਈ ਆਗੂ ਆ ਉਹ ਮਾਲਵਾ ਦੁਆਬਾ ਦੇ ਆਗੂ ਆ ਕੁਛ।
ਨਹੀਂ ਮਾਲਵਾ ਦੁਆਬਾ ਦਾ।
ਹਾਂ
ਕੀ ਕੋਈ ਸੀਸੀਟੀਵੀ ਵਗੈਰਾ ਜਾਂ ਕੋਈ ਵੀਡੀਓ ਹੈਗੀ ਮਾਰਕੁੱਟ ਦੀ?
ਹੈਗੀ, ਉਹਦੇ ਘਰ ਦੇ ਬਾਹਰ ਕੈਮਰੇ ਲੱਗੇ ਹੋਏ ਆ।
ਹੂੰ
ਨਹੀਂ, ਮੇਰੇ ਕੋਲ ਨਹੀਂ ਹੈ। ਨਹੀਂ, ਪੁਲਿਸ ਕੋ ਪੁਲਿਸ ਉਹ ਤੋਂ ਲਊਗੀ ਨਾ, ਉਹਦੇ ਘਰ ਦੀ ਕਢਾਊਗੀ।
ਉਹ ਕੌਣ ਆ ਜਿਹਦਾ ਤੁਸੀਂ ਭਾਰਤੀ ਕਿਸਾਨ ਯੂਨੀਅਨ ਜਿਹੜਾ?
ਉਹ ਇੰਦਰਵੀਰ ਸਿੰਘ
ਬਸ ਠੀਕ ਹੈ ਜੀ।
ਮੋਟਰਸਾਈਕਲ ਖੋਹ ਕੇ, ਮੇਰੀ ਮੋਟਰਸਾਈਕਲ ਖੋਹ ਕੇ ਅੰਦਰ ਲਾਤਾ।
ਉਹ ਮੈਂ ਲੈਂਦਾ।
ਹੂੰ
ਮੋਟਰਸਾਈਕਲ ਦੇ ਵਿੱਚ ਆਰ ਸੀ ਆ, ਇੰਸ਼ੋਰੈਂਸ ਆ, ਪੋਲੂਸ਼ਨ ਆ, ਚਾਬੀ ਵਿੱਚ ਲੱਗੀ ਆ,
ਉਹ ਵੀ ਉਹਨਾਂ ਕੋਲ ਹੀ ਆ?
ਹੁਣ ਵੀ
ਉਹ ਵੀ ਉਹਨਾਂ ਕੋਲ ਹੀ?
ਬਾਹਰ ਉਹਨਾਂ ਕੋਲ ਹੀ ਆ।
ਉੱਥੇ ਹੀ ਆ ਮੋਟਰਸਾਈਕਲ? ਮੋਟਰਸਾਈਕਲ ਉਹਨਾਂ ਕੋਲ ਹੀ ਆ।
ਹਾਂ, ਮੌਜੂਦਾ ਸਰਪੰਚ ਦੀ।
ਇਹ ਕੁੱਟਮਾਰ ਮੌਜੂਦਾ ਸਰਪੰਚ ਦੀ ਹੋਈ ਹੈ ਜੀ?
ਨਹੀਂ, ਕੋ ਮੋਟਰਸਾਈਕਲ ਪੁਲਿਸ ਨੇ ਨਹੀਂ ਵਾਪਸ ਦਵਾਇਆ ਆ?
ਪੁਲਿਸ ਉਹਨਾਂ ਦੀ ਗੱਲ ਕਰ ਰਹੀ, ਸਾਡੀ ਤਾਂ ਕਰ ਨਹੀਂ ਰਹੀ,
ਹੂੰ ਕੀ ਲੱਗਦਾ ਸਰਪੰਚ ਦੀ ਸੁਣੀ ਨਹੀਂ ਜਾ ਰਹੀ?
ਨਹੀਂ ਸੁਣੀ ਜਾ ਰਹੀ।
ਹੂੰ ਕੀ ਕਾਰਨ ਕੀ ਲੱਗਦੇ ਆ ਜੀ?
ਕਾਰਨ ਬਸ ਸਿਆਸੀ ਦਬਾਅ ਜੀ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਮੀਡੀਆ ਸਾਥੀਆਂ ਦਾ ਧੰਨਵਾਦ ਜੋ ਸਾਡੇ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਅੱਜ ਡਾਕਟਰ ਬੀ ਆਰ ਅੰਬੇਡਕਰ ਭਵਨ ਵਿਖੇ ਪਹੁੰਚੇ ਹੋ। ਅੱਜ ਦਾ ਜੋ ਮੈਟਰ ਹੈ ਉਹ ਜਿੱਦਾਂ ਕਿ ਸਰਪੰਚ ਸਾਹਿਬ ਨੇ ਦੱਸਿਆ ਕਿ ਕਾਦੀਆਂ ਦੇ ਸਰਪੰਚ ਨੇ ਪਿਛਲੇ ਸਤਾਈ ਤਰੀਕ ਨੂੰ, ਸਤਾਈ ਸੱਤ ਨੂੰ ਇਹਨਾਂ ਦਾ ਝਗੜਾ ਜਿਹੜਾ ਇੱਕ ਪਿੰਡ ਦੇ ਵਿੱਚ ਹੋਇਆ, ਜਿੱਥੇ ਕਿਸਾਨ ਯੂਨੀਅਨ ਦੁਆਬਾ ਮਾਲਵਾ ਪੰਜਾਬ ਦਾ ਜੋ ਪ੍ਰਧਾਨ ਆ ਇੰਦਰਵੀਰ ਸਿੰਘ ਕਾਦੀਆਂ ਕਾਦੀਆਂ, ਜਿਨ੍ਹਾਂ ਨੇ ਇਹਦੇ ਨਾਲ ਕੁੱਟਮਾਰ ਕੀਤੀ ਸਰਪੰਚ ਸਾਹਿਬ ਨਾਲ, ਔਰ ਉਸ ਦੌਰਾਨ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ। ਫਿਰ ਉਲਟਾ ਹੀ ਇਹਨਾਂ ਦੇ ਉੱਤੇ ਹੀ ਪੁਲਿਸ ਨੂੰ ਫੋਨ ਕਰਕੇ ਦਬਾਅ ਪਾ ਕੇ ਇਹਨਾਂ ਨੂੰ ਥਾਣੇ ਲਿਜਾਇਆ ਗਿਆ ਔਰ ਇਹਨਾਂ ਦੇ ਇਹਨਾਂ ਨੂੰ ਹਰਾਸਮੈਂਟ ਕੀਤਾ ਗਿਆ। ਔਰ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਅੱਜ ਵੀ ਉਹ ਸਰਪੰਚ ਦੇ ਘਰੇ ਹੈ, ਇੰਦਰਮੋਹਨ ਇੰਦਰਮੋਹਨ ਕਾਦੀਆਂ ਦੇ ਇੰਦਰ ਸਿੰਘ ਇੰਦਰ ਇੰਦਰਵੀਰ ਸਿੰਘ ਕਾਦੀਆਂ, ਉਹਦੇ ਘਰੇ ਅੱਜ ਵੀ ਮੌਜੂਦ ਹੈ।
ਇੰਦਰ ਇੰਦਰਵੀਰ।
ਸੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਸ ਸੰਵਿਧਾਨ ਨੂੰ ਬਾਬਾ ਸਾਹਿਬ ਨੇ ਲਿਖਿਆ, ਅੱਜ ਵੀ ਉਹ ਪੂਰੀ ਤਰ੍ਹਾਂ ਦੇਸ਼ ਦੇ ਅੰਦਰ ਲਾਗੂ ਨਹੀਂ ਹੈ। ਕਿਉਂ ਅਸੀਂ ਹੁਣ ਵੀ ਸੰਵਿਧਾਨ ਦੀ ਲੜਾਈ ਹੀ ਲੜ ਰਹੇ ਹਾਂ? ਕਾਰਨ ਕੀ ਹੈ ਕਿ ਸਾਡੇ ਲੋਕਾਂ ਨਾਲ ਅੱਜ ਵੀ, ਚਾਹੇ ਉਹ ਰੂਰਲ ਏਰੀਆ ਹੋਵੇ, ਚਾਹੇ ਕੋਈ ਸ਼ਹਿਰ ਦੇ ਬਾਹਰਲਾ ਸਥਾਨ ਹੋਵੇ, ਅੱਜ ਵੀ ਸਾਡੇ ਲੋਕਾਂ ਨਾਲ ਧੱਕਾ ਹੁੰਦਾ ਆ। ਔਰ ਸਭ ਤੋਂ ਅਫਸੋਸ ਦੀ ਗੱਲ ਇਹ ਆ ਕਿ ਜੋ ਪ੍ਰਸ਼ਾਸਨ ਆ, ਪ੍ਰਸ਼ਾਸਨ ਨੂੰ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ, ਲੇਕਿਨ ਉਹ ਨਹੀਂ ਦਿੰਦੇ, ਕਿ ਜੋ ਸਿਆਸੀ ਲੋਕ ਨੇ ਜਾਂ ਧਨਾਢ ਲੋਕ ਨੇ, ਉਹਨਾਂ ਦਾ ਸਾਥ ਹਮੇਸ਼ਾ ਦਿੰਦੇ ਆਏ। ਤਾਂ ਅਸੀਂ ਜੋ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਦੀ ਜੋ ਪ੍ਰੈਸ ਕਾਨਫਰੰਸ ਰੱਖੀ ਇਹਨਾਂ ਦੇ ਇਨਸਾਫ ਦਿਵਾਉਣ ਦੇ ਮਸਲੇ ਦੇ ਵਿੱਚ, ਸੋ ਮੈਂ ਤੁਹਾਡੇ ਮੀਡੀਆ ਰਾਹੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਭਾਈ ਜੋ ਇਹਨਾਂ ਦਾ ਬਣਦਾ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ, ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਨਾਲ ਕੁੱਟਮਾਰ ਕੀਤੀ ਆ, ਜੋ ਜੋ ਕਿ ਇਹਦੇ 'ਚ ਨਾਮ ਜਿਹੜੀ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੇ ਦਿੱਤੇ ਜਾਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਬਣਦੀਆਂ ਧਾਰਾਵਾਂ ਲੱਗਣੀ ਚਾਹੀਦੀਆਂ, ਔਰ ਖਾਸ ਤੌਰ ਤੇ S C S T act ਦਾ ਜਿਹੜਾ ਮਾਮਲਾ ਉਹਨਾਂ ਦੇ ਉੱਤੇ ਦਰਜ ਹੋਣਾ ਚਾਹੀਦਾ। ਔਰ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਇਹ ਪ੍ਰਸ਼ਾਸਨ ਨੂੰ ਅਸੀਂ ਅਲਟੀਮੇਟਮ ਵੀ ਦੇ ਰਹੇ ਹਾਂ ਕਿ ਜੇ ਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਸਰਪੰਚ ਸਾਹਿਬ ਦੇ ਨਾਲ ਇਨਸਾਫ ਨਹੀਂ ਹੋਇਆ, ਜੋ ਇਹਨਾਂ ਦੇ ਨਾਲ ਜਿਨ੍ਹਾਂ ਲੋਕਾਂ ਨੇ ਕੁੱਟਮਾਰ ਕੀਤੀ ਆ, ਅਗਰ ਉਹਨਾਂ ਨੂੰ ਬਕਾਇਦਾ ਉਹਨਾਂ ਦੇ ਧਾਰਾ ਧਾਰਾ ਲਾ ਕੇ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਨਹੀਂ ਕੀਤਾ ਗਿਆ, ਤਾਂ ਫਿਰ ਅਸੀਂ ਜਿਹੜਾ ਆਪਣਾ ਸੰਘਰਸ਼ ਹੋਰ ਤਿੱਖਾ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕਰਕੇ ਦੇਵਾਂਗੇ।
ਸਰ, ਲੱਗਦਾ ਕਿ ਧੜੇਬੰਦੀ ਬਣ ਬਣ ਰਹੀ ਹੈ ਪਿੰਡਾਂ ਦੇ ਵਿੱਚ, ਜਿੱਥੇ ਪਿੰਡਾਂ ਨੂੰ ਇੱਕ ਕਰਨਾ ਚਾਹੀਦਾ ਉੱਥੇ?
ਦੇਖੋ, ਅਸੀਂ ਤਾਂ ਸ਼ੁਰੂ ਤੋਂ, ਦੇਖੋ, ਸਾਨੂੰ ਤਾਂ ਗੁਰੂ ਰਵਿਦਾਸ ਜੀ ਦੇ ਅਸੀਂ ਪੈਰੋਕਾਰ ਹਾਂ। ਗੁਰੂ ਰਵਿਦਾਸ ਜੀ ਨੇ ਬੇਗਮਪੁਰੇ ਦੀ ਗੱਲ ਕੀਤੀ ਆ। ਬੇਗਮਪੁਰੇ ਦੇ ਵਿੱਚ ਸਾਰੇ ਹੀ ਸਮਾਜ ਆਉਂਦੇ ਆ, ਉਹਨਾਂ ਨੇ ਕਿਸੇ ਇੱਕ ਸਮਾਜ ਦੀ ਗੱਲ ਨਹੀਂ ਕੀਤੀ। ਜਿੰਨਾ ਦਿਆਲੂਪਣਾ, ਜਿੰਨਾ ਨੇਕ ਦਿਲ ਅਸੀਂ ਰਵਿਦਾਸੀਆ ਕੌਮ ਨੇ ਦਿਖਾਇਆ, ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਹੋਰ ਦਿਖਾਉਂਦਾ। ਲੇਕਿਨ ਇਹ ਲੋਕ ਜਿਹੜੇ ਜਿਨ੍ਹਾਂ ਦੀ ਧੌਣ ਦੇ ਵਿੱਚ ਅੱਜ ਵੀ ਜਾਤ ਪਾਤ ਦਾ ਕਿੱਲਾ ਆ, ਉਹ ਇਸ ਗੱਲ ਨੂੰ ਕਦੇ ਨਹੀਂ ਸਮਝ ਸਕਦੇ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜ਼ਰੂਰ ਮੰਨਦੇ ਹਾਂ, ਲੇਕਿਨ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ ਜਿੱਥੇ ਮਹਾਰਾਜ ਨੇ ਇਹ ਗੱਲ ਲਿਖੀ, ਮਾਨਸ ਕੀ ਜਾਤ ਸਭੇ ਏਕੋ ਪਛਾਨਬੋ।
ਸਰ,
ਅੱਜ ਵੀ ਇਹਨਾਂ ਲੋਕਾਂ ਦੇ ਅੰਦਰੋਂ ਇਹ ਜਾਤੀ ਮਾਨਸਿਕਤਾ ਨਹੀਂ ਜਾਂਦੇ।
ਲੱਗਦਾ ਵੀ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ, ਕਿਉਂਕਿ ਐਸਸੀ ਸਰਪੰਚ ਉਹ ਕਹਿ ਵੀ ਰਹੇ ਆ ਵੀ ਇਦਾਂ ਦੇ ਸਰਪੰਚ ਨਹੀਂ ਬਣਾਉਣੇ ਚਾਹੀਦੇ, ਸੋ ਲੱਗਦਾ ਟਾਰਗੇਟ।
ਹਾਂ, ਬਿਲਕੁਲ ਜੀ, ਬਿਲਕੁਲ। ਦੇਖੋ, ਆਉਣ ਵਾਲੀਆਂ ਚੋਣਾਂ ਵੀ ਆ ਰਹੀਆਂ ਹੁਣ ਸਰਪੰਚੀ ਦੀਆਂ, ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਇਹ ਟਾਰਗੇਟ ਕਰਕੇ ਇੰਨਾ ਨੀਚਾ ਦਿਖਾਉਣਾ ਚਾਹੁੰਦੇ ਆ ਕਿ ਇਹਨਾਂ ਨੂੰ ਜਿਹੜੀ ਆ ਨਾ ਤਾਂ ਇਹ ਸਰਪੰਚੀ ਲੜ ਸਕਣ ਤੇ ਨਾ ਹੀ ਇਹ ਕਿਸੇ ਕੰਮ ਦੇ ਵਿੱਚ ਅੱਗੇ ਆ ਸਕਣ।
ਤੇ ਭਾਈਚਾਰਾ ਇਕਜੁੱਟ ਹੋ ਕੇ ਹੁਣ ਆਵਾਜ਼ ਬੁਲੰਦ ਕਰ ਰਹੇ ਨੇ।
ਦੇਖੋ, ਮੈਂ ਤਾਂ ਸਾਰੇ ਹੀ ਸਮਾਜ ਨੂੰ ਬੇਨਤੀ ਕਰੂੰਗਾ ਕਿ ਦੇਖੋ, ਜਿੱਥੇ ਧੱਕਾ ਹੁੰਦਾ ਆ ਉੱਥੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਭਾਈਚਾਰਕ ਸਾਂਝ ਨਿਭਾਉਣੀ ਚਾਹੀਦੀ ਹੈ। ਕਿਉਂਕਿ ਮੈਂ ਜਾਣਦਾ ਚੰਗੀ ਤਰ੍ਹਾਂ ਕਿ ਅਸੀਂ ਜਿਸਲੇ ਸਿੰਘੂ ਬਾਰਡਰ ਧਰਨਾ ਲੱਗਾ ਸੀ, ਕਿਸਾਨ ਮਜ਼ਦੂਰ ਜਿਹੜੇ ਸੰਗਠਨਾਂ ਨੇ ਲਾਇਆ ਸੀਗਾ, ਤਾਂ ਸਭ ਤੋਂ ਵੱਧ ਰੋਲ ਅਸੀਂ ਉੱਥੇ ਰਵਿਦਾਸੀਆ ਸਮਾਜ ਨੇ ਨਿਭਾਇਆ। ਲੇਕਿਨ ਅੱਜ ਜਦੋਂ ਮਸਲੇ ਹੱਲ ਹੋ ਜਾਂਦੇ ਆ, ਉਦੋਂ ਮਜ਼ਦੂਰ ਕਿਤੇ ਹੁੰਦਾ ਤੇ ਕਿਸਾਨ ਕਿਤੇ ਹੁੰਦਾ। ਇਸ ਗੱਲ ਨੂੰ ਜਿਹੜਾ ਆ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ, ਸਾਨੂੰ ਭਾਈਚਾਰਕ ਸਾਂਝ ਨੂੰ ਪਹਿਲ ਦੇਣੀ ਚਾਹੀਦੀ।
ਜੇ ਨਾ ਮਿਲਿਆ ਇਨਸਾਫ ਤਾਂ ਫਿਰ ਕੀ ਕਾਰਵਾਈ ਅਗਲਾ ਤੁਹਾਡਾ ਸਟੈਪ?
ਮੈਂ ਪਹਿਲਾਂ ਦੱਸ ਕੇ ਜੀ, ਪੰਜ ਦਿਨ ਦਾ ਅਸੀਂ ਅਲਟੀਮੇਟਮ ਦੇ ਰਹੇ ਹਾਂ ਪ੍ਰਸ਼ਾਸਨ ਨੂੰ। ਮਾਨਯੋਗ ਐਸ ਐਚ ਓ ਸਾਹਿਬ ਔਰ ਮਾਨਯੋਗ ਡਿਪਟੀ ਸਾਹਿਬ ਜੋ ਲਾਡੋਵਾਲ ਥਾਣੇ ਨੂੰ ਲੱਗਦੇ ਆ, ਕਿਉਂਕਿ ਐਸ ਸੀ ਐਸ ਟੀ ਦਾ ਐਕਟ ਦਾ ਜਿਹੜਾ ਜਿਹੜੀ ਪਾਵਰ ਆ ਨੋਡਲ ਅਫਸਰ ਦੇ ਡਿਪਟੀ ਸਾਹਿਬ ਉਹ ਕਰ ਸਕਦੇ ਆ। ਡਿਪਟੀ ਸਾਹਿਬ ਨੂੰ ਇਹ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਇਹਨਾਂ ਤੇ ਐਸ ਸੀ ਐਸ ਟੀ ਐਕਟ ਲਾ ਕੇ ਇਹਨਾਂ ਧਾਰਾਵਾਂ ਦੇ ਤਹਿਤ ਇਹਨਾਂ ਦੇ ਮੁਕੱਦਮਾ ਦਰਜ ਕੀਤਾ ਜਾਵੇ, ਉਹਨਾਂ ਦੀ ਅਰੈਸਟ ਪਾਈ ਜਾਵੇ, ਨਹੀਂ ਤਾਂ ਪੰਜ ਦਿਨਾਂ ਬਾਅਦ ਅਸੀਂ ਆਪਦਾ ਸੰਘਰਸ਼ ਤਿੱਖਾ ਕਰਾਂਗੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੀਡੀਆ ਤੋਂ ਗੱਲ ਕਰ ਰਿਹਾ ਸੀਗਾ ਜੀ।
ਹਾਂਜੀ ਹਾਂਜੀ, ਦੱਸੋ ਜੀ, ਹੁਕਮ।
ਸਰ, ਐਸਐਚਓ ਲਾਡੋਵਾਲ ਗੱਲ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
ਸਰ, ਇੱਕ ਨਾ ਪ੍ਰੈਸ ਕਾਨਫਰੰਸ ਹੋਈ ਹੈ ਆਪਣਾ ਕਾਦੀਆਂ ਦੇ ਜਿਹੜੇ ਸਰਪੰਚ ਹੈਗੇ ਨੇ ਕਰਮਚੰਦ, ਉਹਨਾਂ ਨਾਲ ਜਿਹੜਾ ਕੋਈ ਲੜਾਈ ਝਗੜਾ ਹੋਇਆ, ਕੁੱਟਮਾਰ ਹੋਈ ਹੈ, ਉਹਨੂੰ ਲੈ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ।
ਜੀ।
ਸਰ ਸਰ ਪੂਰਾ ਮਾਮਲਾ ਕੀ ਹੈ, ਥੋੜ੍ਹਾ ਬਰੀਫ ਕਰ ਦਿਓਗੇ?
ਜੀ। ਬ੍ਰਦਰ, ਇਹਨਾਂ ਨੇ ਨਾ ਐਕਚੁਅਲੀ ਕੰਪਲੇਂਟ ਰਿਸੀਵ ਹੋਈ ਸੀਗੀ ਸਾਨੂੰ ਫੋਨ 'ਤੇ ਕਿ ਇਹਨਾਂ ਨੇ ਜਿਹੜੇ ਸਰਪੰਚ ਕਾਦੀਆਂ ਹੈਗੇ ਨੇ, ਉਹਨਾਂ ਨੇ ਦਾਰੂ ਪੀਤੀ ਹੋਈ ਹੈ ਅਤੇ ਉਹ ਲੇਡੀਜ਼ ਦੇ ਨਾਲ ਮਿਸਬੀਹੇਵ ਕਰ ਰਹੇ ਨੇ।
ਜੀ ਜੀ ਜੀ
ਜੀ, ਉਹ ਤੋਂ ਬਾਅਦ ਅਸੀਂ ਜਦੋਂ ਮੌਕੇ 'ਤੇ ਗਏ ਹਾਂ, ਹੁਣ ਉਹਨਾਂ ਨੂੰ ਇਹ ਪਹਿਲਾਂ ਹੀ ਕਿਹੜਾ ਝੜਪ ਹੋਈ ਹੋਈ ਸੀਗੀ I think Inderveer ਹੋਣਾ ਨਾਲ ਜੀ।
ਹਾਂਜੀ
ਉਹ ਤੋਂ ਬਾਅਦ ਇਹਨਾਂ ਦਾ ਮੁਲਾਹਜ਼ਾ ਕਰਾਇਆ ਗਿਆ ਜੀ, ਉਹਦੇ ਵਿੱਚ ਇਹਨਾਂ ਦੇ ਦਾਰੂ ਪੀਤੀ ਹੋਈ ਆਈ ਸੀਗੀ ਜੀ।
ਜੀ।
ਠੀਕ ਹੈ ਜੀ, ਉਹ ਤੋਂ ਬਾਅਦ ਇਹਨਾਂ ਦੇ ਖਿਲਾਫ ਜਿਹੜੀ ਜਿਹੜੀ ਬਣਦੀ ਹੈਗੀ ਹੈ ਧਾਰਾ, ਉਹਦੇ ਤਹਿਤ ਜਿਹੜੀ ਦੋਨਾਂ ਕਾਰਵਾਈ ਕਰ ਦਿੱਤੀ ਗਈ ਹੈ ਜੀ।
ਸਰ, ਇਹ ਇੱਕ ਜਿਹੜੇ ਇੰਦਰਵੀਰ ਕਾਦੀਆਂ ਦਾ ਨਾਮ ਆ ਰਿਹਾ, ਉਹਨਾਂ ਦਾ ਕੀ ਰੋਲ ਹੈ? ਉਹਨਾਂ ਨਾਲ ਲੜਾਈ ਝਗੜਾ ਹੋਇਆ ਇਹਨਾਂ ਦਾ?
ਹਾਂਜੀ, ਇਹ ਉਹਨਾਂ ਨੇ ਰੋਕਦੇ ਪਏ ਸੀਗੇ ਜੀ ਕਿ ਲੇਡੀਜ਼ ਦੇ ਨਾਲ ਨਾ ਕਰੋ। ਉਹਨਾਂ ਦੇ ਮਦਰ ਨੂੰ ਵੀ ਇਹ ਗਾਲਾਂ ਗੂਲਾਂ ਕੱਢ ਰਹੇ ਸੀਗੇ ਜੀ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਜੀ।
ਜੀ। ਤੇ ਹੁਣ ਸਰ ਕੋਈ ਪਰਚਾ ਪੁਰਚਾ ਦਰਜ ਹੋਇਆ ਕਿ ਨਹੀਂ ਇਹ?
ਨਹੀਂ, ਪਰਚਾ ਨਹੀਂ ਹੈਗਾ ਜੀ ਇਹਦੇ ਵਿੱਚ। ਜਿਹੜੀ ਤੇਈ ਦੀ ਉਹਨਾਂ ਤੋਂ ਤਿੰਨ ਸੌ ਤੇਈ ਦੀ ਅੱਜ ਬੀ ਐਨ ਐਸ ਦੇ ਵਿੱਚ ਉਹ ਦੇਖ ਲਿਓ।
ਜੀ।
ਇੱਕ ਵਾਰ ਮੈਂ ਤੁਹਾਨੂੰ ਦੱਸ ਦਿੰਦਾ ਬੀ ਐਨ ਐਸ ਦੇ ਅਕੋਰਡਿੰਗਲੀ। ਸੈਕਿੰਡ ਹੋਲਡ ਕਰੋਗੇ ਜੀ ਪਲੀਜ਼?
ਹਾਂਜੀ ਹਾਂਜੀ ਹਾਂਜੀ।
ਜੀ ਜੀ ਬਿਲਕੁਲ ਸਰ, ਬਿਲਕੁਲ।
ਜੀ, ਇੱਕ ਸੌ ਪੰਦਰਾਂ ਜਮਾ ਦੋ ਦੀ ਹੋਈ ਹੋਈ ਹੈ ਬੀ ਐਨ ਐਸ।
ਜੀ ਸਰ।
ਤੇ ਸਰ ਕੋਈ ਸੀਸੀਟੀਵੀ ਵੀਡੀਓ ਕੋਈ ਹੈਗੀ, ਕੋਈ ਕੁੱਟਮਾਰ ਦੀ ਤੁਹਾਡੇ ਕੋਲ ਹੈਗੀ ਸਰ?
ਇੱਕ ਉਹ ਕਹਿੰਦੇ
ਕੋਈ ਤੁਹਾਡੇ ਕੋਲ ਹੈ ਆ ਜਿਹੜੀ ਕੋਈ ਕੁੱਟਮਾਰ ਉਹ ਜੋ ਸ਼ਰਾਬ ਪੀਤੀ ਨੇ ਸਰਪੰਚ ਨੇ ਕੀਤੀ ਇੰਦਰਵੀਰ ਘਰ ਦੇ, ਉਹਦੇ ਘਰ 'ਤੇ ਜਾ ਕੇ ਕੋਈ ਉਹਦੀ ਵੀਡੀਓ ਵੂਡੀਓ ਹੈ ਆਈ ਸਾਹਮਣੇ?
ਕਿਹਦੀ ਜੀ? ਮੇਰੇ ਕੋਲ ਨਹੀਂ ਹੈਗੀ, ਇਹਦਾ ਆਈਓ ਕੇਵਲ ਸਿੰਘ ਨੇ ਜੀ, ਉਹਨਾਂ ਕੋਲ ਮਾਈਟ ਵੀ ਹੋ ਸਕਦੀ ਹੈ, ਕਿਉਂਕਿ ਇਹਦੇ ਵਿੱਚ ਐਮ ਐਲ ਆਰ ਹੋਈ ਹੋਈ ਹੈ ਜੀ ਇਹਨਾਂ ਵੱਲੋਂ, ਇਹਨਾਂ ਦੀ ਕਰਵਾਈ ਹੋਈ ਹੈ।
ਜੀ ਜੀ ਜੀ।
ਇਹਨਾਂ ਮੁਲਾਹਜ਼ਾ ਕਰਾਇਆ ਗਿਆ ਸੀਗਾ, ਉਹਦੇ ਵਿੱਚ ਦਾਰੂ ਪੀਤੀ ਹੋਈ ਆਈ ਸੀਗੀ ਜੀ।
ਜੀ ਸਰ। ਸਰ, ਇੱਕ ਉਹ ਕਹਿੰਦੇ ਮੋਟਰਸਾਈਕਲ ਵੀ ਖੋਹ ਕੇ ਰੱਖਿਆ ਹੋਇਆ ਮੇਰਾ।
ਬ੍ਰਦਰ, ਉਹਦੇ ਵਿੱਚ ਨਹੀਂ, ਖੋਹ ਕੇ ਦਾ ਮਤਲਬ ਹੀ ਨਹੀਂ ਹੁੰਦਾ ਜੀ।
ਜੀ।
ਠੀਕ ਹੈ ਨਾ, ਉਹ
ਸਰ, ਉਹ ਕਰਮਚੰਦ ਕਹਿ ਰਹੇ ਸੀ ਮੈਂ ਮੋਟਰਸਾਈਕਲ ਤੇ ਗਿਆ ਸੀ, ਮੇਰਾ ਮੋਟਰਸਾਈਕਲ ਖੋਹ ਕੇ ਆਪਣੇ ਘਰ ਖੜਾ ਉਹਨਾਂ ਦੇ।
ਕਹਿ ਰਹੇ ਕਿ ਮੈਂ
ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ।
ਤੇ ਉਹ ਸਰ ਉਹ ਕਹਿ ਰਹੇ ਮੇਰੇ ਨਾਲ ਧੱਕਾ ਹੋਇਆ ਵਾ।
ਬ੍ਰਦਰ, ਧੱਕਾ ਕਿਸ ਗੱਲ ਦਾ? ਮੇਰੀ ਇੱਕ ਗੱਲ ਸੁਣੋ ਇਹ
ਤੇ ਉਹ ਕਹਿ ਰਹੇ ਵੀ ਮੇਰੀ ਮੈਂ ਮੌਜੂਦਾ ਸਰਪੰਚ ਆ, ਵੀ ਮੇਰੀ ਕੋਈ ਇਨਸਾਫ ਨਹੀਂ ਮੈਨੂੰ ਮਿਲ ਰਿਹਾ, ਮੇਰੀ ਕੋਈ ਸੁਣਵਾਈ
ਬ੍ਰਦਰ, ਮੇਰੀ ਮੇਰੀ ਇੱਕ ਸਿੰਪਲ ਜਿਹੀ ਗੱਲ ਹੈ ਜੀ, ਮੈਂ ਆਈ ਬੀ ਵੈਰੀ ਫਰੈਂਕ, ਠੀਕ ਹੈ।
ਜੀ।
ਮੌਜੂਦਾ ਸਰਪੰਚ ਨੇ, ਬਟ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਕਿ ਦਾਰੂ ਪੀ ਕੇ ਕਿਸੇ ਲੇਡੀਜ਼ ਦੇ ਨਾਲ ਬਦਤਮੀਜ਼ੀ ਕਰਨ ਜੀ ਉਹ,
ਜੀ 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 ਜੀ
ਨਹੀਂ ਨਹੀਂ ਸਰ, ਜੀ ਜੀ ਅਸੀਂ ਤਾਂ ਸਰ ਇਸੇ ਕਰਕੇ ਤੁਹਾਡਾ
ਠੀਕ ਹੈ ਨਾ ਜੀ। ਮੇ ਉਹਦੇ ਉਹਦੇ ਰਿਗਾਰਡਿੰਗ ਜੋ ਬਣਦੀ ਕਾਰਵਾਈ ਹੋਏਗੀ ਸਾਡੇ ਵੱਲੋਂ ਕੀਤੀ ਜਾ ਚੁੱਕੀ ਹੋਈ ਹੈ।
ਬਸ ਅਸੀਂ ਤੁਹਾਡਾ ਵਰਜਨ ਲੈਣਾ ਸੀ ਸਰ, ਕਿਉਂਕਿ ਉਹਦੇ ਉਹਨਾਂ ਨੇ
ਠੀਕ ਹੈ ਸਰ।
ਜੀ
ਪ੍ਰੈਸ ਕਾਨਫਰੰਸ ਕੀਤੀ ਸੀ, ਅਸੀਂ ਕਿਹਾ ਸੀ ਸਰ ਦਾ ਵਰਜਨ ਲੈ ਲਈਏ।
ਜੀ ਜੀ ਜੀ।